ਕੋਈ ਨਹੀਂ, ਭੈਣ ਭਰਾ ਤੇ ਸਾਰਿਆਂ ਦੇ ਹੁੰਦੇ ਆ। ਕੋਈ ਨਹੀਂ, ਜਦੋਂ ਤੱਕ ਭੈਣ ਭਰਾ ਹੀ ਭੈਣ ਭਰਾ ਹੀ। ਹੁਣ ਮੈਂ ਆ ਗਈ ਹਾਂ, ਮੇਰੀ ਵੀ ਕੋਈ ਅਹਿਮੀਅਤ ਹੈ ਕਿ ਨਹੀਂ ਇਸ ਘਰ 'ਚ?
ਤੈਨੂੰ ਅਜੇ ਕੋਈ ਹੱਕ ਨਹੀਂ ਹੈਗਾ ਸਾਡੇ ਵਿੱਚ ਦਖਲਅੰਦਾਜ਼ੀ ਕਰਨ ਦਾ। ਕੱਲ ਅਜੇ ਵਿਆਹੀ ਆਈ ਆ, ਅੱਜ ਆ ਕੇ ਤੇ ਪੁਆੜੇ ਪਾਉਣ ਵੀ ਡੈ ਪਈ ਆ ਘਰ 'ਚ। ਜਿੱਦਾਂ ਤੂੰ ਬੋਲਣ ਡਈ ਆ, ਇਦਾਂ ਤੇ ਮੇਰੀ ਮਾਂ ਨੇ ਨੀ ਕਦੀ ਮੈਨੂੰ ਬੋਲਿਆ। ਤੂੰ ਨਹੀਂ ਮੈਨੂੰ ਪਰਸ ਦੇਣਾ ਤਾਂ ਨਾ ਦੇ। ਤੇਰੇ ਖਿਆਲ 'ਚ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ? ਕੋਈ ਗੱਲ ਨਹੀਂ, ਚੱਲ ਜਾਣਾ ਮੈਂ ਇਦਾਂ ਹੀ।
ਵੇਖਾਂ ਹਾਂ ਕਿੱਦਾਂ ਜੰਗ ਲਾਈ ਇਹਨੇ ਵੀ ਨਾਲ ਨਹੀਂ ਜਾਣ ਦੇਣਾ ਇਹ। ਦੱਸ ਕੀ ਕਹਿਣਾ ਅੱਜ ਕੱਲ ਦੇ ਭੈਣ ਭਰਾਵਾਂ ਨੂੰ, ਇੱਕੋ ਵਿਹੜੇ 'ਚ ਖੇਡੇ ਆ।
ਨਹੀਂ, ਕਾਹਦੀ ਸਹਿਮਤੀ ਸੀ? ਉਦੋਂ ਤੇ ਸਾਨੂੰ ਧਮਕੀਆਂ ਦਿੰਨਾ ਸੀ, ਮੈਂ ਮਰ ਜਾਣਾ, ਮੈਂ ਘਰ ਛੱਡ ਜਾਣਾ, ਮੈਂ ਆਹ ਕਰ ਦੇਣਾ। ਤਾਂ ਹੀ ਤੇ ਮੰਮੀ ਨੇ ਡਰਦੀ ਨੇ ਵਿਆਹ ਕਰਤਾ ਤੇਰਾ।
ਮੈਂ ਤੇ ਭੈਣ ਤੇਰੇ ਵੱਲ ਆਇਆ ਵੀ ਚੱਲ ਤੁਸੀਂ ਕਹਿਣ ਡੇ ਸੀ ਜਾਣਾ ਵਾ ਪਿੰਡ ਤੇ ਮੈਂ ਹੋ ਗਿਆ ਉਹਨਾਂ, ਤੇ ਤੁਸੀਂ ਬੋਲੀ ਜਾਣ ਡੇ ਨਾ, ਇੰਨੀ ਕਿਹੜੀ ਗੱਲ ਹੋ ਗਈ ਆ?
ਮੈਂ ਤੇ ਤੇਰੇ ਵੀਰ ਨੂੰ ਆਖਿਆ ਸੀ ਵੱਡੇ ਨੂੰ।
ਕਿਹੜੇ ਵੀਰ ਨੂੰ ਆਖਣਾ ਮੰਮੀ?
ਵੱਡੇ ਨੂੰ ਆਖਿਆ ਸੀ ਮੈਂ ਵੀ ਉਹ ਜਾਈ ਤੇ ਉਹਨੂੰ ਗਿਆ ਨੀ ਤੇਰੇ ਨਾਲ, ਕੀ ਆਂਦਾ ਵਾ?
ਵੱਡਾ ਵੀਰ ਨੂੰ ਤੇ ਪੈ ਗਿਆ ਕੰਮ, ਉਹਨੇ ਕਹਿਤਾ ਨਿੱਕੇ ਨੂੰ।
ਅੱਛਾ।
ਮੇਰੀ ਗੱਲ ਸੁਣ, ਨਵ ਦੇ ਨਾਲ ਗਿਆ ਵਾ ਦੂਜਾ ਲਖਬੀਰ ਕਿ ਨਹੀਂ?
ਉਹਨੇ ਕਿੱਥੇ ਜਾਣਾ ਸੀਗਾ, ਉਹ ਕੱਲੀ ਗਈ ਆ। ਉਹਦੀ ਘਰ ਦੀ ਉਹਦੀ ਨੇ ਫਿਰ ਕਪੱਤ ਪਾਇਆ ਸੀ, ਨਹੀਂ ਜਾਣ ਦਿੱਤਾ।
ਕੱਲੀ ਗਈ ਆ? ਰਮਨ, ਕੀ ਕਰੀ ਜਾਣ ਡਈ ਆ?
ਕਰਨਾ ਕੀ ਆ, ਸਬਜ਼ੀ ਲੱਗੀ ਆ ਕੱਟਣ ਤੇ ਤੜਕਾ ਲਾਉਣ ਲੱਗੀ ਸਬਜ਼ੀ ਨੂੰ।
ਹਾਂ। ਉਹ ਏਦਾਂ ਕਰ, ਇਹਨੂੰ ਨਾ ਟਾਈਮ ਲੱਗ ਜਾਣਾ ਬਣਾਉਂਦਿਆਂ।
ਅੱਛਾ।
ਤੂੰ ਮੈਨੂੰ ਪਰੌਂਠੀਆਂ ਦੋ ਲਾ ਦੇ ਤੇ ਮੈਂ ਖਾ ਕੇ ਤੇ ਗਾਂਹ ਜਾਵਾਂ, ਮੈਂ ਲੇਟ ਹੋ ਜਾਣਾ, ਤੈਨੂੰ ਪਤਾ ਤਰੀਕ ਤੇ ਹੈਗੀ ਅੱਜ।
ਹੈ ਸੁੱਕੀਆਂ ਪਰੌਂਠੀਆਂ ਕਿੱਦਾਂ ਖਾ ਕੇ ਜਾਓਗੇ? ਮੈਂ ਝੱਟ ਸਬਜ਼ੀ ਬਣਾ ਲੈਣੀ ਆ।
ਤੂੰ ਕੋਈ ਨਹੀਂ, ਤੂੰ ਮੈਨੂੰ ਪਰੌਂਠੀਆਂ ਲਾ ਦੇ ਚਾਰ ਨਾਲ, ਮੈਂ ਖਾ ਕੇ ਗਾਂਹ ਜਾਣਾ।
ਚੱਲ ਠੀਕ ਆ, ਕੋਈ ਗੱਲ ਨਹੀਂ, ਲਾ ਦਿੰਨੀ ਆ ਮੈਂ।
ਤੇ ਉਹ ਮੇਰੀ ਗੱਲ ਸੁਣ, ਨਵ ਕਹਿਣ ਡਈ ਸੀ ਮੈਂ ਜਾਣਾ ਵਾ ਪਿੰਡ।
ਅੱਛਾ।
ਤੇ ਮੈਂ ਉਹਨੂੰ ਆਖਿਆ, ਮੈਂ ਕਿਹਾ ਵੀ ਮੇਰੀ ਤੇ ਤਰੀਕ ਵਾ, ਮੇਰੇ ਕੋਲ ਤਾਂ ਨਹੀਂ ਆ ਜਾਣਾ ਬਹੂ, ਤੇ ਤੂੰ ਏਦਾਂ ਕਰ ਵੀ ਨਾਲ ਲਖਬੀਰ ਨੂੰ ਲੈ ਜਾ, ਉਹਨੂੰ ਮੈਂ ਕਹਿ ਦਿੰਦਾ। ਤੇ ਉਹਨੂੰ ਕਿਹਾ ਤਾਂ ਮੈਂ ਹੈਗਾ ਹੀ ਉਹ, ਪਤਾ ਨਹੀਂ ਹੁਣ ਜਾਂਦਾ ਕਿ ਨਹੀਂ ਜਾਂਦਾ।
ਨਾ ਜਾਣਾ ਉਹਨੇ ਕੀ ਆ, ਅਜੇ ਤੱਕ ਦੋਵੇਂ ਜੀ ਸੁੱਤੇ ਨੀ ਗੇ ਉੱਠੇ। ਟਾਈਮ ਵੇਖੋ ਤਾਂ ਕਿੰਨਾ ਹੋਣ ਡਿਆ ਵਾ। ਆਪਣੇ ਆਪ ਫਿਕਰ ਤੇ ਚਾਹੀਦਾ ਵਾ ਨਾ ਵੀ ਜੇ ਉਹ ਰਸੋਈ ਵਿੱਚ ਲੱਗੀ ਤੇ ਮੈਂ ਸਫਾਈਆਂ ਦਾ ਕੰਮ ਕਰ ਲਾਂ। ਕੁੜੀ ਆਈ ਆ, ਉਹਨੂੰ ਵੀ ਰੋਟੀ ਪਾਣੀ ਚਾਹੀਦਾ ਵਾ। ਇਹਨੂੰ ਮਾਸਾ ਅਕਲ ਹੈ ਨਹੀਂ ਆ, ਜਾਣਾ ਉਹਨੇ ਕੀ ਆ, ਅਜੇ ਤੱਕ ਉਹ ਵੀ ਨੀ ਅੰਦਰੋਂ ਨਿਕਲਿਆ।
ਉਹ ਚੱਲ ਜਦੋਂ ਵੀ ਉੱਠੂਗਾ ਨਾ, ਉਹਨੂੰ ਕਹੇ ਵੀ ਭਾਈ ਤੇਰਾ ਤੈਨੂੰ ਕਹਿ ਕੇ ਗਿਆ ਤੇ ਜਾ ਕੁੜੀ ਦੇ ਨਾਲ ਤੇ ਉਹਨੂੰ ਛੱਡਿਆ।
ਮੈਂ ਨੀ ਗਾ ਕਿਸੇ ਨੂੰ ਕਹਿਣਾ, ਜੇ ਤੁਸੀਂ ਕਿਹਾ ਵਾ ਨਾ ਆਪੇ ਚੱਲ ਜਾਊਗਾ। ਇਹ ਥੋੜਾ ਵੀ ਹਰ ਗੱਲ ਉਹਨੂੰ ਮੈਂ ਹੀ ਕਹਿਣੀ ਹੁੰਦੀ ਆ, ਉਹ ਨਿਆਣਾ ਵਾ ਹੁਣ ਗਾਂਹ ਗਾਂਹ।
ਉਹ ਚੱਲ ਮਰਜ਼ੀ ਆਪਣੀ ਵੇਖ ਲਾ, ਜਾਂ ਲਾ ਪਰੌਂਠੀਆਂ ਦੋ ਫਿਰ।
ਲਾ ਦਿੰਨੀ ਆ।
ਆਹ।
ਉਹਨਾਂ ਨੂੰ ਨਾ ਕੁਝ ਕਿਹੋ, ਉਹ ਜਦੋਂ ਦਾ ਵਿਆਹ ਕੇ ਲਿਆਂਦੀ ਆ ਨਾ, ਉਹਦਾ ਡੋਲਾ ਹੀ ਬਣ ਕੇ ਬੈਠੀ ਆ ਅੰਦਰ। ਕਿੰਨਾ ਚਿਰ ਹੋ ਗਿਆ ਵਿਆਹ ਨੂੰ, ਆਹ ਕੰਮ ਸਾਰਾ ਮੇਰੇ ਸਿਰ ਤੇ। ਤੂੰ ਇੰਨਾ ਵੇਖ ਵੀ ਕੁੜੀ ਪ੍ਰਾਹੁਣੀ ਆਈ ਆ 4 ਦਿਨ, ਟਾਈਮ ਨਾਲ ਮੈਂ ਉੱਠਾਂ, ਰੋਟੀ ਪਾਣੀ ਪਕਾਵਾਂ, ਚੱਲ ਟਾਈਮ ਨਾਲ ਵਿਹਲੀਆਂ ਹੋਵਾਂਗੇ ਤੇ ਬਹਿ ਕੇ ਗੱਲਾਂ ਬਾਤਾਂ ਕਰ ਲਾਂਗੇ। ਨਾ ਨੀਂਦ ਹੀ ਨਹੀਂ ਪੂਰੀ ਹੁੰਦੀ, ਉਹੋ ਜਿਹਾ ਉਹ ਆ ਝਿੱਡੂ ਜਿਹਾ। ਪਹਿਲਾਂ ਸਗੋਂ ਚੰਗਾ ਸੀ, ਟਾਈਮ ਨਾਲ ਉੱਠ ਕੇ ਪੱਠਾ ਦੱਥਾ ਪਾ ਲੈਣਾ, ਹੁਣ ਸਾਰਾ ਕੰਮ ਪੱਠਿਆਂ ਦਾ ਵੀ ਇਹ ਕਰਨਾ ਤੇ ਆ ਸ਼ਹਿਰ ਬਹਿਰ ਦਾ ਵੀ ਇਹੋ ਹੀ ਕਰਨਾ। ਮੰਮੀ ਬੈਠੇ ਤੇ?
ਹਾਂ ਪੁੱਤ, ਬੈਠੀ ਆ, ਸਬਜ਼ੀ ਕੱਟਣ ਲੱਗੀ ਆ।
ਆਹੋ, ਮੈਂ ਕਿਹਾ ਸਬਜ਼ੀ ਬਣਾ ਲਾਂ।
ਚੱਲ ਲਿਆ ਮੈਂ ਕਰਾਂ ਕੱਟਾਂ।
ਚੱਲ ਕੋਈ ਗੱਲ ਨਹੀਂ, ਮੈਂ ਕੀ ਕਰਨਾ ਵਾ ਹੁਣ, ਆਟਾ ਗੁੰਨ ਕੇ ਤੇ ਇਹ ਤੇ ਚਲ ਗਿਆ ਸ਼ਹਿਰ ਨੂੰ।
ਅੱਛਾ।
ਤੇ ਮੈਂ ਕਿਹਾ ਮੈਂ ਹੁਣ ਸਬਜ਼ੀ ਬਣਾ ਲੈਣੀ, ਇਹਨਾਂ ਨੂੰ ਪਰੌਂਠੀਆਂ ਹੀ ਲਾਤੀਆਂ ਤੇ ਪਰੌਂਠੀਆਂ ਲਾ ਦੇ ਮੈਨੂੰ ਦੋ।
ਆਹੋ, ਫਿਰ ਟਾਈਮ ਨਾਲ ਜਾਣਾ ਹੁੰਦਾ ਵਾ ਨਾ, ਫਿਰ ਉੱਥੇ ਵੀ ਤੈਨੂੰ ਪਤਾ ਲੇਟ ਹੋ ਜਾਓ ਤੇ ਕੰਮ ਖਰਾਬ।
ਆਹੋ।
ਤੇ ਉਹ ਮੇਰੀ ਗੱਲ ਸੁਣੋ, ਤੋਰੀਆਂ ਬਣਾ ਲੈਣੀ ਮੈਂ ਤੇ ਕਿਹਾ, ਮੁੜ ਕੇ ਹੋਰ ਕੁਛ ਦੁਪਹਿਰੇ ਬਣਾ ਲਾਂਗੇ।
ਕੋਈ ਨੀ, ਤੋਰੀਆਂ ਬਣਾ ਲਾ, ਇਹ ਕਿਹੜੀਆਂ ਮਾੜੀਆਂ ਨੇ ਧੀਏ, ਚੰਗੀਆਂ ਨੇ ਤੋਰੀ, ਸਬਜ਼ੀ ਵਧੀਆ ਹੁੰਦੀ ਸਗੋਂ।
ਆਹੋ, ਇਹ ਆ ਵੀ ਘਰ ਦੀਆਂ ਜਿਹੜੀਆਂ ਸਵਾਦ ਬਣਦੀਆਂ ਵਾ, ਜਿਹੜੀਆਂ ਬਾਜ਼ਾਰੋਂ ਲਿਆਈਏ ਨਾ, ਉਹ ਤੇ ਬਈਆਂ ਤੇ ਬਈਆਂ ਹੁੰਦੀਆਂ, ਉਹ ਜਿਹੀ ਸਬਜ਼ੀ ਨਹੀਂ ਬਣਦੀ।
ਨਹੀਂ ਬਣਦੀ, ਉਹ ਤੇ ਛਿੱਲੀਆਂ ਹੀ ਨਹੀਂ ਜਾਂਦੀਆਂ ਤੇ। ਹਾਂ, ਘਰ ਦੀ ਚੀਜ਼ ਸਬਜ਼ੀ ਤੇ ਵਰਗੀ ਰੀਸ ਕੋਈ ਨਹੀਂ ਹੁੰਦੀ। ਤੇ ਹਾਂ।
ਉਹ ਮੇਰੀ ਗੱਲ ਸੁਣੋ, ਜੋੜੀ ਅੰਦਰ ਉੱਠੀ ਨਹੀਂ ਅਜੇ ਤੱਕ।
ਕੀ ਦੱਸਾਂ ਧੀਏ, ਸ਼ਰਮ ਲਾਈ ਉਹਨਾਂ ਨੇ। ਆਹ ਕੋਈ ਟਾਈਮ ਆ ਸੌਣ ਦਾ, ਅੰਦਰ ਵੜ ਕੇ ਬਹਿਣ ਦਾ? ਰੋਟੀ ਪਾਣੀ ਦਾ ਟਾਈਮ ਵਾ, ਕੰਮ ਧੰਦੇ ਦਾ ਟਾਈਮ ਆ, ਬੰਦਾ ਉੱਠਦਾ ਵਾ। ਮੁੰਡਾ ਵੀ ਝੁੱਡੂ ਓਦਾਂ ਦਾ ਹੀ ਸਾਡਾ ਹੋ ਗਿਆ।
ਮੰਮੀ ਜੀ, ਇਹ ਮੈਨੂੰ ਕਹਿਣ ਡਏ ਸੀ ਨਵਦੀਪ ਨੇ ਜਾਣਾ ਵਾ ਤੇ ਲਖਬੀਰ ਨਾਲ ਚੱਲ ਜੂਗਾ, ਉਹ ਤਾਂ ਅਜੇ ਤੱਕ ਉੱਠਿਆ ਨਹੀਂਗਾ ਤੇ ਜਾਊਗਾ ਨਾਲ ਉਹ?
ਮੈਨੂੰ ਤਾਂ ਕੋਈ ਆਸ ਮੈਂ ਤੇ ਨਹੀਂ ਲੱਭਣ ਡਈ ਜਾਣ ਵਾਲੀ ਉਹਦੇ ਨਾਲ, ਜੇ ਜਾਣਾ ਹੁੰਦਾ ਤੇ ਇਸ ਵੇਲੇ ਨੂੰ ਉੱਠਦਾ।
ਮੈਨੂੰ ਲੱਗਦਾ ਵਾ ਉਹਨੇ ਮੈਡਮ ਨੇ ਨਹੀਂ ਜਾਣ ਦਿੱਤਾ, ਉਹਨੇ ਕਿੱਥੋਂ ਜਾਣ ਦੇਣਾ ਨਾਲ?
ਆਹ। ਮੁਸ਼ਕਲ ਆ, ਉਹਨੇ ਨਹੀਂ ਜਾਣ ਦੇਣਾ। ਉਹਨੇ ਆਖਣਾ ਅਸੀਂ ਨਹੀਂ ਜਾਣਾ, ਆਪੇ ਚੱਲ ਜੂਗੀ। ਜੇ ਸਕੂਟਰੀ ਤੇ ਆ ਸਕਦੀ ਆ, ਨਹੀਂ ਸਕਦੀ, ਬਥੇਰੀਆਂ ਗੱਲਾਂ ਕਰਦੀ ਆ ਉਹ।
ਪਰ ਇਹ ਗੱਲ ਨਾ ਗਲਤ ਵਾ ਉਹਦੇ ਵਾਸਤੇ। ਮੰਮੀ, ਉਹਨੇ ਕਿੱਥੇ ਜਾਣ ਦੇਣਾ ਵਾ? ਚੱਲ ਕੋਈ ਗੱਲ ਨਹੀਂ, ਜੇ ਉਹ ਨਾ ਨਾ ਜਾਊਗਾ ਨਾਲ ਤੇ ਮੈਂ ਚੱਲ ਜੂੰਗੀ ਸਕੂਟਰੀ ਤੇ, ਦੋਵੇਂ ਜਾਣੀਆਂ ਅਸੀਂ ਚੱਲ ਜਾਂਗੇ ਫਿਰ।
ਆਹੋ, ਚੱਲ ਏਦਾਂ ਹੀ ਕਰ ਲਿਓ ਤੁਹਾਂ, ਉੱਥੇ ਕਿਹੜਾ ਪੱਤੀ ਬਹਿ ਰਹਿਣਾ, ਉੱਥੇ ਤੇ ਤੂੰ ਹੋ ਕੇ ਆ ਹੀ ਜਾਣਾ।
ਆਹੋ, ਬਸ ਉਹਨੇ ਵਿਚਾਰੀ ਨੇ ਚਾਬੀਆਂ ਹੀ ਲਿਆਉਣੀਆਂ ਵਾ, ਉਹਨੂੰ ਇਹੋ ਹੀ ਆ ਵੀ ਕੱਲ ਨੂੰ ਮੇਰੀ ਸੱਸ ਨਾ ਕਵੇ।
ਆਹੋ, ਨਹੀਂ ਨਾਲੇ ਕਰਨਾ ਹੀ ਪੈਣਾ, ਝਾਤੀ ਮਾਰ ਕੇ ਆਉਣੀ ਪੈਣੀ, ਬਗਾਨੇ ਹੱਥ ਚਾਬੀਆਂ ਫੜਾਈਆਂ ਨੇ ਤੇ ਲੈ ਆਊਗੀ ਕੋਲ ਤੇ ਫਿਕਰ ਹਟ ਜੂਗਾ।
ਆਹੋ, ਉਹੋ ਹੀ ਨਾ, ਆਪਣੀ ਚੀਜ਼ ਆਪਣੇ ਕੋਲ ਹੀ ਹੋਵੇ ਤਾਂ ਵਧੀਆ ਗੱਲ ਵਾ।
ਨਾਲੇ ਕਹਿ ਵੇ ਕਿ ਆਂਢ ਗੁਆਂਢ ਮਾੜੀ ਜਿਹੀ ਝਾਤੀ ਰੱਖਿਓ, ਹਨਾ।
ਆਹੋ, ਉਹੋ ਹੀ ਗੱਲ ਵਾ, ਹੁਣ ਕੱਲੀ ਨੇ ਵੀ ਕਿੱਦਾਂ ਉੱਥੇ ਰਹਿਣਾ ਵਾ ਮੰਮੀ, ਬਾਹਰ-ਬਾਰ ਜੇ ਘਰ ਵਾ ਮੁਸ਼ਕਲ ਹੋ ਜਾਂਦਾ ਵਾ।
ਹਾਂ, ਨਹੀਂ ਨਹੀਂ, ਬੜਾ ਮੁਸ਼ਕਲ ਹੁੰਦਾ। ਤੇ ਚੰਗਾ ਫਿਰ ਕੋਈ ਨੀ, ਕਰ ਤੂੰ ਹਾਂ ਸਬਜ਼ੀ ਸੁਬਜੀ ਬਣਾ ਲਾ ਤੇ ਮੈਂ ਜਰੀ ਕੁ ਨਾ ਫੌਜਣ ਦੇ ਘਰੋਂ ਹੋਵਾਂ, ਉਹਨੇ ਮੈਨੂੰ ਫੋਨ ਕੀਤਾ ਸੀ ਵੀ ਆਵੀਂ।
ਚਲੋ ਹੋ ਆਓ, ਤੁਹਾਡੇ ਆਉਂਦਿਆਂ ਨੂੰ ਮੈਂ ਕਰ ਲੈਨੀ ਕੰਮ।
ਆਹੋ, ਕਰ ਤੂੰ ਓਨਾ ਚਿਰ ਧਰ ਸਬਜ਼ੀ ਸੁਬਜੀ, ਮੈਂ ਆ ਜਾਣਾ ਛੇਤੀ।
ਠੀਕ।
ਆਹ, ਚੰਗਾ।
ਦੀਪ ਬਾਊ, ਮੇਰਾ ਪਰਸ ਦੇਈ।
ਹਾਂਜੀ।
ਹਾਂ,
ਕਿਉਂ, ਕਿੱਥੇ ਜਾਣਾ ਤੁਸੀਂ?
ਆ ਮੈਂ ਜਰਾ ਨਵ ਦੇ ਨਾਲ ਜਾਣਾ ਯਾਰ।
ਕਿੱਥੇ ਜਾਣਾ ਨਵ ਦੇ ਨਾਲ?
ਇਹ ਯਾਰ ਉਹਦੀ ਨਾ ਸੱਸ ਗਈ ਆ ਹਜ਼ੂਰ ਸਾਹਿਬ ਤੇ ਉਹ ਚਾਬੀਆਂ ਲੈ ਕੇ ਆਉਣੀਆਂ ਆ ਘਰੋਂ।
ਤੇ ਕੋਈ ਨਹੀਂ, ਵੱਡੇ ਭਾਜੀ ਹੈਗੇ ਨੇ, ਉਹ ਚਲੇ ਜਾਂਦੇ ਨੇ।
ਉਹ ਨਹੀਂ, ਭਾਜੀ ਨੇ ਜਾਣਾ ਸੀ ਉਦਾਂ, ਭਾਜੀ ਨੂੰ ਕੋਈ ਕੰਮ ਪੈ ਗਿਆ ਤੇ ਉਹਨਾਂ ਨੇ ਫਿਰ ਮੈਨੂੰ ਕਿਹਾ ਵੀ ਤੂੰ ਤਿਆਰ ਨਾ ਹੋ।
ਮੇਰੀ ਗੱਲ ਸੁਣੋ, ਪਰਸੋਂ ਇਹ ਮਾਵਾਂ ਧੀਆਂ ਨੇ ਮੇਰੇ ਨਾਲ ਕੀ ਕੁਛ ਕੀਤਾ ਤੇ ਅੱਜ ਤੁਸੀਂ ਉਹਦੇ ਨਾਲ ਤੁਰ ਪਏ ਹੋ।
ਉਹ ਚੱਲ ਕੋਈ ਨਹੀਂ, ਗੱਲਾਂ ਬਾਤਾਂ ਘਰ ਚ ਹੁੰਦੀਆਂ ਰਹਿੰਦੀਆਂ, ਫਿਰ ਕੀ ਆ।
ਅੱਛਾ, ਹੁਣ ਮੇਰੇ ਤੇ ਆਈ ਤੇ ਗੱਲਾਂ ਬਾਤਾਂ ਹੁੰਦੀਆਂ ਹੀ ਰਹਿੰਦੀਆਂ। ਨਹੀਂ, ਹੁਣ ਤੁਸੀਂ ਨਾਲ ਤੇ ਬੜੀ ਛੇਤੀ ਤਿਆਰ ਹੋ ਗਏ ਉਹਦੇ ਨਾਲ ਜਾਣ ਨੂੰ, ਤੇ ਪਰਸੋਂ ਤੁਹਾਡੇ ਮੂੰਹੋਂ ਕੁਛ ਨਹੀਂ ਕਿਹਾ ਗਿਆ ਉਹਨੂੰ ਕਿ ਤੂੰ ਦੀਪ ਨੂੰ ਕਿਉਂ ਏਦਾਂ ਬੋਲੀ?
ਯਾਰ ਘਰ ਆਈ ਨੂੰ ਹੁਣ ਕੀ ਉਹਦੇ ਗਲ ਪੈ ਜਾਣਾ ਵਾ, ਦੱਸ।
ਗੱਲ ਤੇ ਮੈਂ ਪੈਣ ਨੂੰ ਕਹਿਣ ਨਹੀਂ, ਮੈਂ ਇਹੀ ਕਹਿ ਰਹੀ ਕਿ ਗੱਲ ਕਰ ਲੈਂਦੇ।
ਉਹ ਚੱਲ ਕੋਈ ਗੱਲ ਨਹੀਂ, ਉਹ ਗੱਲਾਂ ਬਾਅਦ ਚ ਹੁੰਦੀਆਂ ਰਹਿਣਗੀਆਂ। ਤੂੰ ਮੇਰਾ ਪਰਸ ਦੇ ਮੈਨੂੰ, ਮੈਂ ਜਾਣਾ ਵਾ।
ਨਹੀਂ, ਕਿਤੇ ਨਹੀਂ ਜਾਣਾ, ਆਰਾਮ ਨਾਲ ਇੱਥੇ ਬਹਿ ਜਾਓ।
ਮੇਰੀ ਗੱਲ ਸੁਣ, ਤੂੰ ਇੱਥੇ ਬੈਠੀ ਮੈਨੂੰ ਹੁਕਮ ਦੇਣ ਡਈ ਆ ਕਿ ਨਹੀਂ ਜਾਣਾ, ਤੇਰੇ ਪਿੱਛੇ ਲੱਗ ਕੇ ਮੈਂ ਆਪਣੀ ਭੈਣ ਭਰਾ ਛੱਡਦਾ ਹੁਣ?
ਕੋਈ ਨਹੀਂ, ਭੈਣ ਭਰਾ ਤੇ ਸਾਰਿਆਂ ਦੇ ਹੁੰਦੇ ਆ। ਕੋਈ ਨਹੀਂ, ਜਦੋਂ ਤੱਕ ਭੈਣ ਭਰਾ ਹੀ ਭੈਣ ਭਰਾ ਹੀ। ਹੁਣ ਮੈਂ ਆ ਗਈ ਹਾਂ, ਮੇਰੀ ਵੀ ਕੋਈ ਅਹਿਮੀਅਤ ਹੈ ਕਿ ਨਹੀਂ ਇਸ ਘਰ 'ਚ?
ਤੈਨੂੰ ਅਜੇ ਕੋਈ ਹੱਕ ਨਹੀਂ ਹੈਗਾ ਸਾਡੇ ਵਿੱਚ ਦਖਲਅੰਦਾਜ਼ੀ ਕਰਨ ਦਾ। ਕੱਲ ਅਜੇ ਵਿਆਹੀ ਆਈ ਆ, ਅੱਜ ਆ ਕੇ ਤੇ ਪੁਆੜੇ ਪਾਉਣ ਵੀ ਡੈ ਪਈ ਆ ਘਰ 'ਚ।
ਅੱਛਾ, ਇਹ ਗੱਲ ਹੈ, ਤੇ ਮੇਰੀ ਸੁਣ ਲਓ ਗੱਲ, ਜੇ ਤੁਸੀਂ ਗਏ ਨਾ ਤੇ ਮੇਰੇ ਤੋਂ ਬੁਰਾ ਕੋਈ ਨਹੀਂ, ਔਰ ਆਰਾਮ ਨਾਲ ਇੱਥੇ ਬੈਠ ਜਾਓ।
ਵੇਖਾਂ ਹਾਂ ਕਿੱਦਾਂ ਜੰਗ ਲਾਈ ਇਹਨੇ ਵੀ ਨਾਲ ਨਹੀਂ ਜਾਣ ਦੇਣਾ ਇਹ। ਦੱਸ ਕੀ ਕਹਿਣਾ ਅੱਜ ਕੱਲ ਦੇ ਭੈਣ ਭਰਾਵਾਂ ਨੂੰ ਵੀ। ਇੱਕੋ ਵਿਹੜੇ 'ਚ ਖੇਡੇ ਆ, ਜੰਮੇ ਪਲੇ ਇੱਕੋ ਥਾਈਂ, ਤੇ ਬਗਾਨੀਆਂ ਆਉਣ ਤੇ ਨਾ ਵੇਲਾ ਕੋਈ ਹੈ ਇਹਨਾਂ ਦੇ ਸਾਹ 'ਚ ਰਹਿੰਦੀ, ਨਾ ਕੋਈ ਭਰਾ ਭੈਣ ਆਪਸੀ ਰਲਦੇ ਮਿਲਦੇ ਤੇ ਨਾ ਬਹਿ ਕੇ ਕੋਈ ਗੱਲਬਾਤ ਹੀ ਕਰ ਸਕਦਾ। ਚੱਲ ਛੱਡ ਮਣਾ, ਮੈਂ ਇਕੱਲੀ ਚੱਲ ਜਾਂਦੀ ਆ। ਇਹਨੇ ਤਾਂ ਸੁਧਰਨਾ ਨਹੀਂ, ਇਹਨੇ ਤਾਂ ਲੜਾਈ ਪਾ ਛੱਡਣੀ, ਆਪ ਹੀ ਚੱਲ ਜਾਂਦੀ ਆਂ।
ਜਿੱਦਾਂ ਤੂੰ ਬੋਲਣ ਡਈ ਆ, ਇਦਾਂ ਤੇ ਮੇਰੀ ਮਾਂ ਨੇ ਨੀ ਕਦੀ ਮੈਨੂੰ ਬੋਲਿਆ। ਤੂੰ ਨਹੀਂ ਮੈਨੂੰ ਪਰਸ ਦੇਣਾ ਤਾਂ ਨਾ ਦੇ। ਤੇਰੇ ਖਿਆਲ 'ਚ ਕਿ ਮੇਰੇ ਕੋਲ ਪੈਸੇ ਨਹੀਂ ਹੈਗੇ? ਕੋਈ ਗੱਲ ਨਹੀਂ, ਚੱਲ ਜਾਣਾ ਮੈਂ ਇਦਾਂ ਹੀ।
ਕਿਵੇਂ ਬੋਲ ਕੇ ਗਿਆ ਮੈਨੂੰ। ਨਹੀਂ ਜੇ ਕੱਲੀ ਆ ਸਕਦੀ ਆ ਤੇ ਕੱਲੀ ਜਾ ਨਹੀਂ ਸਕਦੀ? ਇਹਨੂੰ ਡਰ ਆਂਦਾ ਰਾਹ 'ਚ? ਜੇ ਤੁਹਾਨੂੰ ਨਹੀਂ ਨਾ ਤੁਹਾਡੀ ਮਾਂ ਨੇ ਕਦੀ ਗਲਤ ਬੋਲਿਆ, ਤੇ ਗਲਤ ਮੇਰੀ ਮਾਂ ਨੇ ਵੀ ਨਹੀਂ ਮੈਨੂੰ ਕਦੀ ਬੋਲਿਆ, ਜਿਵੇਂ ਇੱਥੇ ਆਣ ਕੇ ਮੈਨੂੰ ਸਾਰੇ ਬੋਲਦੇ ਆ।
ਚੱਲ ਇਦਾਂ ਕਰਦਾ, ਪਹਿਲਾਂ ਉਹਨੂੰ ਛੱਡ ਕੇ ਆਉਣਾ ਭੈਣ ਨੂੰ। ਇਹਦੀ ਕਿਹੜੀ ਗੱਲ ਐ, ਇਹਨੇ ਤੇ ਬੋਲਦੀ ਰਹਿਣਾ। ਇਹਦੇ ਕਰਕੇ ਹੁਣ ਭੈਣ ਭਰਾ ਥੋੜੀ ਛੱਡ ਦੇਣੇ। ਹੋ ਗਏ ਤਿਆਰ? ਚਲੀਏ ਫਿਰ?
ਕਿੱਥੇ ਜਾਣਾ ਵਾ? ਮੈਂ ਆਪੇ ਹੀ ਚੱਲ ਜੂੰਗੀ। ਮੈਂ ਸੁਣ ਲਿਆ ਜਿਹੜਾ ਉਹ ਰੋਲਾ ਪਾਉਣ ਡਈ ਆ।
ਉਹ ਕੋਈ ਨਹੀਂ, ਜਿਹੜਾ ਪਾਉਂਦਾ ਪਾਉਂਦੇ ਰੌਲਾ, ਕੋਈ ਗੱਲ ਨਹੀਂ ਆ, ਮੈਂ ਛੱਡ ਕੇ ਆਉਣਾ, ਕੋਈ ਗੱਲ ਨਹੀਂ। ਚੱਲ।
ਐਵੇਂ ਰਹਿਣ ਦੇ, ਕੋਈ ਨਾ ਕੋਈ ਗੱਲ, ਇਹਦਾ ਕੰਮ ਹੀ ਇਹੀ ਆ। ਉਦੋਂ ਆਪਣੀ ਮਰਜ਼ੀ ਨਾਲ ਵਿਆਹ ਤੇ ਤੂੰ ਕਰਾ ਲਿਆ ਵੀਰ, ਤੈਨੂੰ ਨਹੀਂ ਪਤਾ ਕਿ ਕਿੱਦਾਂ ਦੀ ਆ ਉਹ?
ਉਹ ਦੀਦੀ, ਸਾਰਾ ਟੱਬਰ ਤੁਸੀਂ ਤਾਨੇ ਮਾਰੀ ਜਾਂਦੇ ਜੇ ਕਿ ਵਿਆਹ ਕਰਾ ਲਿਆ, ਵਿਆਹ ਕਰਵਾ ਲਿਆ। ਕੀ ਹੋਇਆ? ਤੁਹਾਡੀ ਸਹਿਮਤੀ ਨਾਲ ਹੀ ਕਰਾਇਆ ਮੈਂ, ਇੰਨੀ ਕਿਹੜੀ ਗੱਲ ਵਾ? ਤੁਸੀਂ ਤੇ ਗਾਲੀ ਪਈ ਜਾਂਦੇ ਜੇ ਸਾਡੇ।
ਨਹੀਂ, ਕਾਹਦੀ ਸਹਿਮਤੀ ਸੀ? ਉਦੋਂ ਤੇ ਸਾਨੂੰ ਧਮਕੀਆਂ ਦਿੰਨਾ ਸੀ, ਮੈਂ ਮਰ ਜਾਣਾ, ਮੈਂ ਘਰ ਛੱਡ ਜਾਣਾ, ਮੈਂ ਆਹ ਕਰ ਦੇਣਾ। ਤਾਂ ਹੀ ਤੇ ਮੰਮੀ ਨੇ ਡਰਦੀ ਨੇ ਵਿਆਹ ਕਰਤਾ ਤੇਰਾ। ਹੁਣ ਤੂੰ ਆਉਂਦਿਆਂ ਉਹਨੂੰ ਵਿਆਹ ਤੇ ਕਰਾਇਆ ਕਰਾਇਆ, ਆਉਂਦਿਆਂ ਉਹਨੂੰ ਚਾੜ ਲਿਆ ਸਿਰ। ਜੋ ਮੰਗਦੀ ਤੂੰ ਲਿਆ ਲਿਆ ਉਹਨੂੰ ਦੇਈ ਜਾਣਾ। ਨਾ ਉਹ ਲਾਗੋ ਭਾਬੀ ਦੇ ਕੰਮ ਕਰਾਵੇ, ਨਾ ਹਿੱਲੇ ਨਾ ਜੁੱਲੇ, ਨਾ ਕੇ ਆਏ ਗਏ ਨੂੰ ਮਿਲੇ। ਏਦਾਂ ਦੀਆਂ ਥੋੜੀ ਹੁੰਦੀਆਂ ਪੜੀਆਂ ਲਿਖੀਆਂ। ਅਸੀਂ ਵੀ ਪੜ੍ਹੇ ਲਿਖੇ ਹੈਗੇ ਆ ਮਾੜੇ ਮੋਟੇ, ਵੇਖੀਆਂ ਨੇ ਕੁੜੀਆਂ ਕਿੱਦਾਂ ਦੀਆਂ ਹੁੰਦੀਆਂ ਨੇ। ਇਹਨੂੰ ਤਾਂ ਕੋਈ ਪਰਵਾਹ ਹੀ ਨਹੀਂ ਕਿਸੇ ਦੀ, ਇਹਦੇ ਆਪਣੇ ਆਪ ਦੀ ਦੁਨੀਆ 'ਚ ਘੁੰਮੀ ਫਿਰਦੀ ਹੈ।
ਉਹ ਮੈਂ ਤੇ ਭੈਣ ਤੇਰੇ ਵੱਲ ਆਇਆ ਵੀ ਚੱਲ ਤੁਸੀਂ ਕਹਿਣ ਡੇ ਸੀ ਜਾਣਾ ਵਾ ਪਿੰਡ ਤੇ ਮੈਂ ਹੋ ਗਿਆ ਉਹਨਾਂ ਤੇ ਤੁਸੀਂ ਬੋਲੀ ਜਾਣ ਡੇ ਨਾ, ਇੰਨੀ ਕਿਹੜੀ ਗੱਲ ਹੋ ਗਈ ਆ?
ਗੱਲ ਕੀ ਹੋਣੀ ਆ? ਬਹੁਤੇ ਨਾ ਉਹਦੇ ਪੋਚੇ ਨਾ ਪਾ ਗੱਲਾਂ ਦੇ। ਮੈਂ ਉੱਥੇ ਖਲੋ ਕੇ ਸਾਰਾ ਸੋਣਾ ਹੀ ਆ ਜਿੱਦਾਂ ਉਹ ਰੌਲਾ ਪਾਉਣ ਡਈ ਸੀ। ਉਹਨੂੰ ਹੋਰ ਕੋਈ ਕੰਮ ਨਹੀਂ ਲੜਾਈ ਤੋਂ ਸਿਵਾਏ। ਕਦੀ ਇੱਧਰ ਦੀ ਇੱਧਰ ਲਾਤੀ ਤੇ ਉੱਧਰ ਦੀ ਉੱਧਰ ਲਾਤੀ, ਤਮਾਸ਼ਾ ਹੀ ਲਾਉਣਾ ਬਸ ਉਹਨੇ, ਹੋਰ ਕੋਈ ਕੰਮ ਨਹੀਂ ਹੈਗਾ। ਨਾਲੇ ਮੈਂ ਜਿੱਦਾਂ ਆਈ ਆ ਨਾ, ਮੈਂ ਆਪੇ ਹੀ ਚੱਲ ਜੂੰਗੀ, ਮੈਨੂੰ ਜਾਣਾ ਵੀ ਆਉਂਦਾ ਵਾ। ਪਰ ਇੱਕ ਗੱਲ ਮੇਰੀ ਵੀਰ ਤੂੰ ਸੁਣ ਲੈ ਧਿਆਨ ਨਾਲ, ਇਹ ਜਿੱਦਾਂ ਦਾ ਇਹਦਾ ਸੁਭਾਅ ਚੱਲਣ ਡਿਆ ਨਾ ਹਿਸਾਬ ਕਿਤਾਬ, ਇਹਨੇ ਘਰ ਚ ਪਾੜ ਬੜੇ ਪਾਉਣੇ ਈ ਓ। ਨਾ ਇਹਨੇ ਮੈਨੂੰ ਵਰਤਨ ਜੋਗਾ ਤੇਰੇ ਜੋਗਾ ਰਹਿਣਾ ਤੇ ਨਾ ਤੈਨੂੰ ਵੀਰ ਨਾਲ ਵਰਤਨ ਜੋਗਾ ਰਹਿਣਾ ਈ ਓ।
ਉਹ ਨਹੀਂ ਨਹੀਂ ਭੈਣ, ਇਦਾਂ ਦੀ ਕੋਈ ਗੱਲ ਨਹੀਂ ਹੈਗੀ।
ਏਦਾਂ ਦੀ ਕਿਉਂ ਨਹੀਂ ਗੱਲ? ਨਾਲੇ ਕੋਈ ਗੱਲ ਨਹੀਂ, ਤੂੰ ਨਾ ਫਿਕਰ ਕਰ, ਮੈਂ ਚੱਲ ਜਾਣਾ ਕੱਲੀ। ਮੈਂ ਤੇ ਵੀਰ ਵੱਡੇ ਨੂੰ ਕਿਹਾ ਸੀ, ਉਹਨੂੰ ਕੋਈ ਕੰਮ ਪੈ ਗਿਆ ਤੇ ਉਹਨੇ ਅੱਗੇ ਤੈਨੂੰ ਕਹਿਤਾ। ਮੈਂ ਤਾਂ ਤੈਨੂੰ ਕਹਿਣਾ ਹੀ ਨਹੀਂ ਸੀ, ਮੈਨੂੰ ਪਤਾ ਸੀ ਕਿ ਉਹਨੇ ਕੋਈ ਨਾ ਕੋਈ ਪੁਆੜਾ ਪਾਉਣਾ ਹੀ ਪਾਉਣਾ ਆ। ਉਹਨੂੰ ਹੋਰ ਕੋਈ ਕੰਮ ਤੇ ਹੈ ਨਹੀਂ ਇਹ ਤੋਂ ਇਲਾਵਾ।
ਜੇ ਹੋਵੇ ਤਾਂ ਕਵਾਂ ਮੈਂ। ਨਾਲੇ ਨਾ ਉਹਨੂੰ ਥੋੜਾ ਜਿਹਾ ਸਮਝਾ ਕਿ ਬਾਹਰ ਨਿਕਲ ਕੇ ਕੋਈ ਕੰਮ ਧੰਦਾ ਕਰ, ਏਦਾਂ ਆਪਣੇ ਘਰ ਦਾ ਹਿਸਾਬ ਕਿਤਾਬ ਉਹਦੇ ਕੰਨੀ ਥੋੜਾ ਬਹੁਤਾ ਤੇ ਪਾ। ਏਦਾਂ ਥੋੜੀ ਆ ਕਿ ਆਪਣੀ ਮਨਮਰਜ਼ੀਆਂ ਚਲਾਈ ਜਾਣੀਆਂ ਤੇ ਬਾਕੀ ਸਾਰੇ ਸੁਣੀ ਜਾਣ। ਨਾਲੇ ਇੱਕ ਗੱਲ ਧਿਆਨ ਨਾਲ ਸੁਣ ਲਾ, ਮੈਂ ਆਈ ਹਾਂ ਹੁਣ ਇੱਥੇ, ਤੇ ਜੇ ਸੁਧਾਰ ਸਕਦਾ ਸੁਧਾਰ ਲਾ, ਤੇ ਜੇ ਮੈਂ ਸਿੱਧੀ ਹੋ ਗਈ ਨਾ ਤੇ ਫਿਰ ਮੈਂ ਇਹਨੂੰ ਤੀਰ ਵਾਂਗੂ ਸਿੱਧਾ ਕਰਨਾ ਹੀ ਆ। ਜੇ ਮੈਂ ਸਮਝਾਇਆ ਜਾਂ ਮੈਂ ਬੋਲੀ ਨਾ, ਫਿਰ ਨਾ ਕਿਉਂਕਿ ਭੈਣ ਵਿੱਚ ਬੋਲਦੀ ਹੈ।
ਉਹ ਨਹੀਂ ਨਹੀਂ ਭੈਣ, ਇੰਨੀ ਤੱਤੀ ਨਾ ਹੋ, ਕੋਈ ਨਹੀਂ ਮੈਂ ਸਮਝਾ ਲਾਂਗਾ ਉਹਨੂੰ ਆਪੇ ਹੀ।
ਚੱਲ ਠੀਕ ਆ, ਪਿਆ ਉੱਥੇ ਬੈਠਾ ਸਮਝਾਉਂਦਾ ਰਿਹਾ ਉਹਨੂੰ, ਮੈਂ ਆਪੇ ਚੱਲ ਜੂੰਗੀ। ਬੱਦਲ ਦਾ ਨਹੀਂ ਪਤਾ, ਜਿੱਦਾਂ ਮੈਂ ਆਈ ਮੈਂ ਆਪੇ ਚੱਲ ਜੂੰਗੀ, ਕੋਈ ਗੱਲ ਨਹੀਂ, ਮੈਨੂੰ ਆਉਂਦੇ ਰਾਹ।
ਲੈ ਦੱਸ, ਇੱਕ ਹੋਰ ਨਵਾਂ ਪੰਗਾ ਪੈ ਗਿਆ। ਐਡਾ ਸੰਗ ਹੋਣਾ ਕਿਤੇ ਦੀਪ ਦਾ ਵੀ। 20 ਵਾਰੀ ਉਹਨੂੰ ਆਖਿਆ ਵੀ ਹੌਸਲੇ ਨਾਲ ਗੱਲ ਕਰ ਲੈ, ਹੌਲੀ ਬੋਲ ਲੈ, ਮਾਸਾ ਹੌਲੀ ਬੋਲ ਲੈ, ਪਰ ਨਹੀਂ, ਉੱਚੀ ਬੋਲਣਾ ਵਾ ਵੀ ਬਾਹਰ ਤੱਕ ਆਵਾਜ਼ ਸਾਰਿਆਂ ਨੂੰ ਪਤਾ ਲੱਗ ਜਾਏ ਵੀ ਕੀ ਗੱਲ ਹੋਣ ਡਈ। ਥਾਂ ਥਾਂ ਬੇਇੱਜ਼ਤੀ ਕਰਵਾਉਣ ਡਈ ਆ, ਕਦੀ ਉਹਦੇ ਸਾਹਮਣੇ ਕਰਾ, ਕਦੀ ਉਹਦੇ ਸਾਹਮਣੇ ਕਰਾ। ਹੱਦ ਹੀ ਹੋ ਗਈ ਇਹਦੇ ਵਾਲੀ ਵੀ ਏਦਾਂ। ਉਹਨੇ ਸਿੱਧੀ ਤੈਨੂੰ ਕਰਨਾ ਪੈਣਾ ਵਾ, ਉਹਦਾ ਨਹੀਂ ਇਹਨੇ ਹਟਣਾ। ਕੋਈ ਗੱਲ ਨਹੀਂ, ਕਰਦਾ ਯਾਰ ਇਹਦੇ ਨਾਲ ਵੀ ਗੱਲ।
ਲੈ ਹਲੇ ਚੱਲੀ ਸੀ, ਹੁਣ ਇਹਨਾਂ ਦਾ ਵੀ ਫੋਨ ਆ ਗਿਆ। ਹੁਣ ਮੰਮੀ ਨੇ ਕੰਨ ਭੜਕਾਤੇ ਨੇ, ਕੋਈ ਨਾ ਕੋਈ ਗੱਲ ਕਹਿਤੀ ਹੋਣੀ ਆ। ਇਹਨਾਂ ਨੇ ਗੱਲ ਕਰਾਂ ਪਹਿਲਾਂ। ਹੈਲੋ, ਹਾਂਜੀ। ਨਹੀਂ ਬਸ ਮੈਂ ਚੱਲੀ ਸੀ, ਲੱਗੀ ਸੀ, ਚੱਲੀ ਆ। ਮੰਮੀ ਕਿਹੜਾ ਮੈਨੂੰ ਦੱਸ ਕੇ ਗਏ ਆ ਕਿ ਹਾਂ ਵੀ ਮੈਂ ਜਾਣਾ ਇੱਕਦਮ, ਤੇ ਮੈਨੂੰ ਵੀ ਫੋਨ ਕੀਤਾ ਮੰਮੀ ਨੇ ਕਿ ਮੈਂ ਜਾਣਾ ਆ। ਚੱਲੀ ਆ, ਚੱਲੀ ਆ, ਕੋਈ ਨਹੀਂ ਮੈਂ ਚੱਲੀ ਆ, ਬਸ ਹੁਣ ਘਰ ਹੀ ਚੱਲੀ ਨਾ, ਮੈਂ ਚਾਬੀ ਲੈ ਆਉਣੀ, ਨਾਲੇ ਕੱਪੜੇ ਲੈ ਆਊਂ ਆਪਣੇ, ਨਾਲ ਘਰ ਦਾ ਜਿਹੜਾ ਹੋਊਗਾ ਮੈਂ ਕੰਮ ਕੁਮ ਕਰ ਆਉਂਗੀ ਨਾ। ਤੁਸੀਂ ਵੀ ਕੀ ਮੰਮੀ ਦੇ ਗੱਲਾਂ ਚ ਆ ਕੇ ਤੇ ਮੈਨੂੰ ਬੋਲਣ ਲੱਗ ਪਏ ਨੇ, ਤੁਹਾਨੂੰ ਨਹੀਂ ਪਤਾ ਮੰਮੀ ਦਾ ਸੁਭਾਅ ਕਿਦਾਂ ਦਾ ਆ। ਠੀਕ ਆ, ਠੀਕ ਆ ਯਾਰ, ਮੈਂ ਵੀ ਚੱਲੀ ਆ ਹੁਣ, ਚੱਲੀ ਚੱਲੀ ਆ, ਚਲੋ ਠੀਕ ਆ, ਮੈਂ ਆ ਕੇ ਤੇ ਬਾਅਦ ਚੋਂ ਵੇਖੂੰਗੀ, ਗੱਲ ਕਰੂੰਗੀ। ਠੀਕ ਆ। ਗੇਟ ਖੋਲਾਂ ਪਹਿਲਾਂ।
ਲੈ ਤੂੰ ਕਿੱਧਰ ਸਕੂਟਰੀ ਪੁੱਤ ਫੜ ਲਈ ਆ?
ਮੈਂ ਮੰਮੀ ਕੁਛ ਨਹੀਂ, ਪਿੰਡ ਚੱਲੀ ਸੀ, ਚਾਬੀ ਚੁੱਬੀ ਤੇ ਲੈ ਕੇ ਆਵਾਂ।
ਪਿੰਡ ਚੱਲੀ ਤੇ ਮੈਂ ਤੇ ਤੇਰੇ ਵੀਰ ਨੂੰ ਆਖਿਆ ਸੀ ਵੱਡੇ ਨੂੰ।
ਕਿਹੜੇ ਵੀਰ ਨੂੰ ਆਖਣਾ ਮੰਮੀ?
ਵੱਡੇ ਨੂੰ ਆਖਿਆ ਸੀ ਮੈਂ ਵੀ ਉਹ ਜਾਈ, ਤੇ ਉਹਨੂੰ ਗਿਆ ਨੀ ਤੇਰੇ ਨਾਲ, ਕੀ ਆਂਦਾ ਵਾ?
ਵੱਡਾ ਵੀਰ ਨੂੰ ਤੇ ਪੈ ਗਿਆ ਕੰਮ, ਉਹਨੇ ਕਹਿਤਾ ਨਿੱਕੇ ਨੂੰ, ਤੇ ਨਿੱਕੇ ਨੂੰ ਤੈਨੂੰ ਪਤਾ ਹੀ ਆ ਫਿਰ ਉਹ ਜਿਹੜੀ ਵਿਆਹ ਕੇ ਆਈ ਆ ਉਹ ਕਿੱਦਾਂ ਲੁਤਰੋ ਦੀ ਚੱਲਦੀ ਆ।
ਅੱਛਾ। ਅੱਛਾ। ਲੈ ਤੇ ਉਹਨੇ ਜਾਣ ਨੀ ਦਿੱਤਾ?
ਮੰਮੀ ਕਿੰਨਾ ਉਹਨੇ ਰੌਲਾ ਪਾਇਆ, ਮੈਂ ਤੇ ਹਲੇ ਇੰਨਾ ਸ਼ੁਕਰ ਕਰੋ ਕੰਨ ਲਾ ਕੇ ਸਾਰਾ ਸੁਣ ਲਿਆ।
ਲੈ ਮੈਂ ਤੇ ਜਰੀ ਕੁ ਉਹਨਾਂ ਦੇ ਘਰ ਚੱਲ ਗਈ ਹਾਂ, ਕੰਮ ਸੀ ਥੋੜਾ ਜਿਹਾ, ਤੇ ਮੈਨੂੰ ਕੀ ਪਤਾ।
ਨਹੀਂ ਮੈਂ ਕਰਤੇ ਹੁਣ, ਮੈਂ ਉਹਨੂੰ ਚੰਗਾ ਮੈਂ ਤਾਂ ਠੰਡਾ ਕੀਤਾ ਵੀਰ ਨੂੰ ਵੀ।
ਹੂੰ।
ਮੈਂ ਕਿਹਾ ਕਿ ਉਹਨੂੰ ਆਪ ਸੁਧਾਰ ਲਾ, ਨਹੀਂ ਤਾਂ ਫਿਰ ਮੈਂ 10 ਦਿਨ ਇੱਥੇ ਹੀ ਆ ਤੇ ਮੈਂ ਫਿਰ ਉਹਨੂੰ ਚੰਗੀ ਤਰ੍ਹਾਂ ਸੈੱਟ ਕਰਨਾ ਹੀ ਆ।
ਤੈਨੂੰ ਪਤਾ ਮੰਮੀ, ਚੁੱਪ ਕਰਕੇ ਬੈਠਿਆ ਨਹੀਂ ਉਹ ਸਰਦਾ।
ਬੜੀ ਮਾੜੀ। ਆਹੋ, ਨਹੀਂ ਗੱਲ ਤੇ ਹੈ ਤੇ ਏਦਾਂ ਦੀ ਆ, ਇਹਦੇ ਜਿੰਨਾ ਚਿਰ ਝੰਡ ਹੋਏਗੀ ਨਾ, ਓਨਾ ਚਿਰ ਨੀ ਇਹਨੇ ਰੁੱਖ ਆਉਣਾ। ਇਹ ਚੜ ਗਈ, ਚੜ ਗਈ, ਕਰਨੀ ਪੈਣੀ ਸੇਵਾ ਇਹਦੀ।
ਬਹੁਤੀ ਸਿਰ ਚੜ ਗਈ ਆ। ਕਰਨੀ ਪੈਣੀ। ਕੋਈ ਨੀ ਮੰਮੀ, ਮੇਰੇ ਚ ਵੀ ਤੇਰਾ ਹੀ ਖੂਨ ਆ। ਮੈਨੂੰ ਵੀ ਤੂੰ ਆਪਣੀ ਕੁੜੀ ਨਾਲ ਆਖੀ, ਵੇਖੀ ਇਹਨੂੰ ਕਿੱਦਾਂ ਮੈਂ ਸਿੱਧੀ ਕਰਦੀ ਐਨ। ਕੋਈ ਨੀ, ਤੈਨੂੰ ਤੱਤੀਆਂ ਤਤਾਈਆਂ ਐਨ ਲਾਹ ਕੇ ਆਪਣੇ ਹੱਥੀਂ ਥਾਲੀ ਚ ਪਰੋ ਕੇ ਤੈਨੂੰ ਬੈਠੀ ਨੂੰ ਮੰਜੇ ਤੇ ਰੋਟੀਆਂ ਦਊਗੀ।
ਨਹੀਂ, ਮੈਂ ਤੇ ਆਂਦੀ ਹਾਂ ਧੀਏ ਕੀ ਬੁਰੀ ਬਣਨਾ ਆਖਣਾ, ਫਿਰ ਵੀ ਤੂੰ ਇਹਨਾਂ ਦੀ ਭਰਜਾਈਆਂ ਦੀ, ਚਲੋ ਹੁੰਦਾ ਹੀ ਆ ਭਰਜਾਈਆਂ ਨਨਾਣਾ ਭਰਜਾਈਆਂ ਦਾ ਰਿਸ਼ਤਾ।
ਮੰਮੀ, ਭਲਾਈ ਦਾ ਤੇ ਚੁੱਪ ਕਰਕੇ ਰਹਿਣ ਦਾ ਇੱਥੇ ਨੀ ਕੋਈ ਜ਼ਮਾਨਾ ਹੈਗਾ। ਇਹ ਤੇ ਜਿੰਨਾ ਇਹ ਤੇ ਚੁੱਪ ਕਰੋ, ਇਹ ਤੇ ਸਿਰ ਤੇ ਚੜਦੀ ਜਾਂਦੀ ਆ।
ਵਾਕਈ।
ਵੱਡੀ ਭਾਬੀ ਨੇ ਠੇਕਾ ਲਿਆ ਇਹਦਾ ਕਿ ਇਹਨੂੰ ਬੈਠੀ ਨੂੰ ਖਵਾਵੇ?
ਆਹੋ, ਇਹ ਤੇ ਗੱਲ ਹੈਗੀ ਆ, ਉਹਨੂੰ ਤੇ ਇੰਨੀ ਗੱਲ ਦੀ ਸ਼ਰਮ ਹੀ ਹੈ ਨਹੀਂ ਤੇ ਕਰੇ ਕੀ ਬੰਦਾ। ਮੈਂ ਤਾਂ ਕਹਿੰਦੀ ਨੀ ਕੁਛ ਵੀ ਚੱਲ ਕੀ ਲੋਕਾਂ ਨੂੰ ਤਮਾਸ਼ਾ ਵਿਖਾਲਣਾ ਵਾ।
ਹੁਣ ਨੀ ਮੰਮੀ, ਤਮਾਸ਼ੇ ਤਮੂਸ਼ੇ ਤੋਂ ਛੱਡ, ਅਸੀਂ ਚੁੱਪ ਕੀਤੇ ਆ ਤੇ ਉਹ ਇਹ ਗੱਲ ਦਾ ਫਾਇਦਾ ਚੁੱਕੀ ਜਾਣ ਡਈ ਆ। ਕੋਈ ਗੱਲ ਨੀ, 10 ਦਿਨ ਇੱਥੇ ਹੀ ਆ ਮੈਂ, ਮੈਨੂੰ ਹੋਣ ਦੇ ਘਰੋਂ ਆ ਕੇ ਕਰਦੀ ਗੱਲ ਇਹਨਾਂ ਮੈਂ।
ਉਹ ਆਹੋ, ਉਹਦੇ ਦਿਲ 'ਚ ਵਾ ਵੀ ਮੈਨੂੰ ਕੋਈ ਕੁਛ ਕਹਿੰਦਾ ਨੀ, ਪਤਾ ਨੀ ਮੈਂ ਕਿਹੜੀ ਬੁਰਾ ਭਰੀ ਆ ਵੀ ਜਿਹੜਾ ਮੈਨੂੰ ਕੋਈ ਕੁਛ ਕਹਿੰਦਾ ਹੀ ਨਹੀਂਗਾ, ਮਰਜ਼ੀ ਆਪਣੀ ਕਰਾਂ ਮੈਂ।
ਕੋਈ ਗੱਲ ਨੀ, ਤੁਸੀਂ ਫਿਕਰ ਨਾ ਕਰੋ, ਕਰਦੀ ਆ ਨਾ ਮੈਂ ਆ ਕੇ ਗੱਲ। ਨਾਲੇ ਬੱਦਲ ਜਿਹਾ ਹੋਣ ਡਿਆ, ਮੈਂ ਵੀ ਘਰੋਂ ਹੋਵਾਂ।
ਚਲੋ ਉਹ ਤੇ ਕੋਈ ਨੀ, ਚੱਲ ਵੇਖ ਆ ਆਪਣਾ ਘਰ ਦਾ ਸੰਭਾਲ ਸੰਭੂਲਿਆ ਤੂੰ ਤੇ ਬੂਹੇ ਬਾਵੇ ਮਾਰ ਕੇ ਚਾਬੀਆਂ ਲੈ ਆ ਤੇ ਉਹਨੇ ਦਿਨ ਉਹਨੇ ਆਹੋ, ਉਹਨੇ ਦਿਨ ਰਮਾਨ ਨਾਲ ਇੱਥੇ ਰਹੋ, ਤੂੰ ਕੱਲੀ ਨੂੰ ਉੱਥੇ ਕੀ ਕਰਨਾ ਵਾ, ਜਦੋਂ ਆਉਣਗੇ ਵੇਖੀ ਜਾਏਗੀ।
ਆਹੋ, ਮੈਂ ਲੈ ਆਉਣੀ, ਕੋਈ ਨੀ, ਮੈਂ ਚੱਲੀ ਸੀ। ਇੱਥੇ ਹੀ ਆ, ਇੱਥੇ ਹੀ ਆ ਮੰਮੀ, ਇੱਥੇ ਰਹਿ ਕੇ ਨਾ ਇਹਨੂੰ ਚੰਗੀ ਤਰ੍ਹਾਂ ਐਨ ਸਿੱਧੀ ਕਰੂੰਗੀ।
ਹਾਂ ਆਹ
ਇਹਨੂੰ ਲੱਗਦਾ ਕਿ ਹਾਂ ਵੀ ਸਾਰੇ ਇੱਥੇ ਸ਼ਰੀਫ ਆ ਤੇ ਮੈਂ ਇਹਨਾਂ ਤੇ ਜੋ ਮਰਜ਼ੀ ਕਰਦੀ ਰਵਾਂ ਚਾਤਰ। ਕੋਈ ਗੱਲ ਨੀ, ਇਹਦੇ ਚਤਰਾਈ ਤੇ ਚਲਾਕੀ ਸਾਰੇ ਕੱਢੂੰਗੀ, ਇੱਥੇ ਹੀ ਆ ਮੈਂ, ਤੁਸੀਂ ਨਾ ਫਿਕਰ ਕਰੋ।
ਹਾਂ, ਉਹੀ ਗੱਲ।
ਇਹਨੂੰ ਤਾਂ ਨਾ ਚੌਂਕੇ ਚ ਵਾੜਿਆ ਨਾ ਸਾਰੇ ਕੰਮਾਂ ਨੂੰ, ਤੇ ਮੈਨੂੰ ਵੀ ਆਪਣੀ ਕੁੜੀ ਨਾਲ ਕਿਹਾ, ਕੋਈ ਗੱਲ ਨੀ, ਇਹਨੂੰ ਤਾਂ ਮੈਂ ਸਿੱਧੀ ਕਰਦੀ ਆ।
ਚੱਲ ਕੋਈ ਨੀ, ਫਿਰ ਹੋਇਆ ਤੂੰ ਹੋ ਚਾਬੀਆਂ ਚੁਬੀਆਂ ਲੈ ਆ, ਲੈ ਆ ਫਿਰ ਜਾ ਹੋਇਆ, ਚੱਲ ਕੋਈ ਹਾਂ, ਧਿਆਨ ਨਾਲ ਜਾਈਂ।
ਆਹੋ, ਮੈਂ ਚੱਲੀ, ਮੈਂ ਹੋਣ ਨੀ ਆ, ਕੋਈ ਨੀ। ਠੀਕ ਆ, ਕੋਈ ਨੀ, ਤੁਸੀਂ ਜਾਓ ਅੰਦਰ। ਆ ਨਹੀਂ, ਮੈਂ ਚੱਲੀ, ਕੋਈ ਨੀ।
ਮੁੱਕ ਗਿਆ ਕੰਮ?
ਹਾਂ, ਕੰਮ ਤੇ ਮੁੱਕ ਗਿਆ, ਜਿਹੜੇ ਕੰਮ ਤੁਸੀਂ ਗਏ ਸੀ ਹੋ ਗਿਆ ਵਾ।
ਓਏ ਕੰਮ ਕਾਹਦਾ ਹੋਣਾ ਵਾ, ਜਦੋਂ ਨਹੀਂ ਗਏ ਉਦੋਂ ਬੰਦਾ ਨਿਕਲ ਗਿਆ।
ਹਾਂ, ਲੈ ਦੱਸ, ਫੇਰਾ ਹੀ ਪਿਆ ਫਿਰ ਕੇ।
ਆਹੋ ਪਿਆ ਤੇ ਫੇਰਾ ਵਾ, ਚੱਲ ਹੁਣ ਕੀ ਕਰਨਾ। ਮੇਰੀ ਗੱਲ ਸੁਣ, ਨਵ ਦੇ ਨਾਲ ਗਿਆ ਵਾ ਦੂਜਾ ਲਖਬੀਰ ਕਿ ਨਹੀਂ?
ਉਹਨੇ ਕਿੱਥੇ ਜਾਣਾ ਸੀਗਾ, ਉਹ ਕੱਲੀ ਗਈ ਆ। ਉਹਦੀ ਘਰ ਦੀ ਉਹਦੀ ਨੇ ਫਿਰ ਕਪੱਤ ਪਾਇਆ ਸੀ, ਨਹੀਂ ਜਾਣ ਦਿੱਤਾ।
ਕੱਲੀ ਗਈ ਆ? ਉਹਨੂੰ ਮੈਂ ਕਹਿ ਕੇ ਗਿਆ ਹਾਂ ਕਿ ਕੁੜੀ ਨੂੰ ਕੱਲੀ ਨਾ ਭੇਜੀ ਤੇ ਆਪ ਜਾਈ ਨਾਲ, ਤੇ ਕਹਿੰਦਾ ਕੋਈ ਨਹੀਂ ਵੀਰ ਜੀ ਤੁਸੀਂ ਜਾਓ ਤੇ ਮੈਂ ਨਾਲ ਚੱਲ ਜੂੰਗਾ।
ਮੈਂ ਵੀ ਨਹਾਉਣ ਲੱਗ ਪਈ। ਉਦਾਂ ਤੇ ਮੰਮੀ ਨੂੰ ਮੈਂ ਕਿਹਾ ਸੀ, ਮੈਂ ਕਿਹਾ ਚੱਲ ਕੋਈ ਗੱਲ ਨਹੀਂ, ਜੇ ਨਾ ਜਾਊਗਾ ਤੇ ਮੈਂ ਨਾਲ ਚੱਲ ਜੂੰਗੀ।
ਅੱਛਾ।
ਤੇ ਮੈਂ ਨਹਾਉਣ ਲੱਗ ਪਈ ਤੇ ਮੇਰੇ ਨਹਾਉਂਦੇ ਨਹਾਉਂਦੇ ਉਹ ਚਲ ਗਈ ਤੇ ਮੰਮੀ ਵੀ ਨਾ ਤਾਈ ਦਾ ਪਤਾ ਲੈਣ ਚਲ ਗਏ ਤੇ ਮੈਨੂੰ ਪਤਾ ਹੀ ਨਹੀਂ ਲੱਗਾ। ਮੈਂ ਵੀ ਉਦੋਂ ਦੀ ਆਣ ਕੇ ਨਾ ਤੇ ਘੜੀ ਕੁ ਆਰਾਮ ਕਰਨ ਲੱਗ ਪਈ ਫਿਰ।
ਉਹ ਚੱਲ ਉਹਦਾ ਵੀ ਪਤਾ ਲੈਣ ਜਾਣਾ ਪੈਣਾ, ਜਿਆਦਾ ਨਹੀਂ ਠੀਕ।
ਚੱਲ ਕੋਈ ਗੱਲ ਨਹੀਂ, ਹੁਣ ਤੁਸੀਂ ਏਦਾਂ ਕਰੋ, ਰੋਟੀ ਖਾ ਕੇ ਨਾ ਤੇ ਬੰਬੀ ਤੋਂ ਮਾਰੋ ਚੱਕਰ। ਓਨਾ ਚਿਰ ਨੂੰ ਆ ਜਾਣਾ ਵਾ ਨਵਦੀਪ ਨੇ ਵੀ ਤੇ ਉਹਨੇ ਲਖਬੀਰ ਵੀ ਪਤਾ ਨਹੀਂ ਕਿੱਥੇ ਗਿਆ ਵਾ, ਕਿਸੇ ਕੰਮ ਹੀ ਗਿਆ ਹੋਣਾ ਵਾ।
ਮੇਰੀ ਗੱਲ ਸੁਣ, ਤੈਨੂੰ ਪਤਾ ਇਸ ਗੱਲ ਦਾ, ਜਦੋਂ ਉਹਦੇ ਘਰਾਂ ਨੂੰ ਜਾਈਏ ਨਾ ਪਿੰਡ ਵੱਲ ਨੂੰ ਤੇ ਕਿੰਨੀ ਕਿੰਨੀ ਭੰਗ ਚੜੀ ਆ।
ਹੈ ਤੇ ਏਦਾਂ ਹੀ ਆ, ਪਰ ਹੁਣ ਉਹਨੂੰ ਆਪ ਨੂੰ ਚਾਹੀਦਾ ਸੀ, ਭਰਜਾਈ ਤੇ ਏਦਾਂ ਕਰਦੀ ਆ ਤਾਂ ਭਰਾ ਨੂੰ ਸਮਝ ਨਹੀਂ ਆਉਂਦੀ।
ਨਹੀਂ, ਉਹਦੇ ਨਾਲ ਕਿਹੜੀ ਗੱਲੋਂ ਔਖੀ ਹੈ ਭਰਜਾਈ?
ਵਿਚਲੀ ਗੱਲ ਦਾ ਤੇ ਮੈਨੂੰ ਵੀ ਨਹੀਂਗਾ ਪਤਾ ਹੈਗਾ ਵੀ ਇਹਨਾਂ ਦੀ ਗੱਲ ਹੋਈ ਕੀ ਆ। ਹੁਣ ਆਊਗੀ ਨਵਦੀਪ ਨਾ ਤੇ ਮੈਂ ਉਹਨੂੰ ਪੁੱਛੂੰਗੀ ਵੀ ਕੀ ਗੱਲ ਹੋਈ ਸੀ।
ਨਹੀਂ, ਕੀ ਇਹਦੀ ਲੱਤ ਭੰਤੀ ਸੀ ਉਹਨੇ? ਹੱਦ ਹੋਈ ਆ। ਰੋਟੀ ਪਾਣੀ ਇਹਨੇ ਨਹੀਂ ਪਕਾਉਣਾ, ਕੋਈ ਗੱਲ ਇਹਨੇ ਨਹੀਂ ਕਰਨੀ।
ਹੈ ਤੇ ਇਦਾਂ ਹੀ ਆ, ਪਰ ਹੁਣ ਪਤਾ ਕੀ ਗੱਲ ਵਾ, ਜੇ ਅਸੀਂ ਦੋਵੇਂ ਜੀ ਗੱਲ ਕਰਦੇ ਆ ਨਾ, ਅਸੀਂ ਬੁਰੇ ਬਣਦੇ ਆ, ਕਹਿਣਾ ਇਹ ਵੱਡੇ ਆ ਤੇ ਇਹੋ ਹੀ ਇਦਾਂ ਕਰਦੇ ਆ। ਚੁੱਪ ਕਰਕੇ ਨਾ ਹੁਣ ਟਾਈਮ ਕੱਢਣਾ ਪੈਣਾ ਵਾ, ਕੀ ਕਰਨਾ ਫਿਰ।
ਰਮਨ, ਡਰ ਡਰ ਕੇ ਕਿੰਨਾ ਕੁ ਟਾਈਮ ਕੱਢਾਂਗੇ ਦੱਸ?
ਚੱਲ ਕੋਈ ਨੀ, ਆਪੇ ਮੰਮੀ ਗੱਲ ਕਰਨਗੇ, ਨਵਦੀਪ ਗੱਲ ਕਰ ਲੂਗੀ, ਮੈਂ ਕੀ ਕਹਿਣਾ ਵਾ।
ਚੱਲ ਗੱਲ ਤੇ ਤੇਰੀ ਠੀਕ ਵਾ ਵੀ ਸਾਡੇ ਗੱਲ ਕੀਤਿਆਂ ਕਪੱਤ ਪੈ ਜਾਣਾ ਘਰ।
ਬਸ ਬਸ, ਪਤਾ ਕੀ ਗੱਲ ਆ, ਉਦੋਂ ਚੰਗੇ ਭਲੇ ਇਹਨੂੰ ਰਿਸ਼ਤਾ ਕਰਾਉਂਦੇ ਹਾਂ, ਰਿਸ਼ਤੇਦਾਰੀ ਦੇ ਵਿੱਚੋਂ ਕੁੜੀ ਸੀ, ਮਾੜੀ ਮੋਟੀ ਉਹ ਰਿਸ਼ਤੇਦਾਰੀ ਦੀ ਸ਼ਰਮ ਰੱਖਦੀ ਵੀ ਰਿਸ਼ਤੇਦਾਰ ਵਾ, ਇਹ ਗੱਲ ਮੈਂ ਨਾ ਕਰਾਂ। ਹੁਣ ਜਦੋਂ ਆਪਣੀ ਮਰਜ਼ੀ ਨਾਲ ਕਰਵਾਇਆ ਵਾ ਤੇ ਹੁਣ ਗੱਲਾਂ ਇਹਨੂੰ ਸੁਣਨੀਆਂ ਪੈਣੀਆਂ। ਹੁਣ ਦੂਜੇ ਟੱਬਰ ਦਾ ਕੀ ਕਸੂਰ ਵਾ? ਦੂਜੇ ਕਿਉਂ ਗੱਲਾਂ ਸੁਣਨ, ਜਾਂ ਅਸੀਂ ਕਿਉਂ ਸੁਣੀਏ, ਮੰਮੀ ਕਿਉਂ ਸੁਣੇ, ਨਵਦੀਪ ਕਿਉਂ ਸੁਣੇ?
ਆਹੋ, ਗੱਲ ਤੇ ਸਹੀ ਆ।
ਹੁਣ ਕੋਈ ਉੱਠਣ ਦਾ ਟਾਈਮ ਹੁੰਦਾ ਵਾ, ਸਵਖਤੇ ਬੰਦਾ ਉੱਠੇ, ਉੱਠ ਕੇ ਆਪਣਾ ਕੰਮ ਧੰਦਾ ਕਰਕੇ ਮੁੜ ਕੇ ਭਾਵੇਂ ਲੰਮੇ ਪੈ ਜੇ। ਇਹ ਥੋੜਾ ਵੀ ਸਵੇਰੇ ਹੀ 8-9 ਵਜੇ ਉੱਠਣਾ, ਜਿੰਨਾ ਚਿਰ ਨੂੰ ਇਹ ਉੱਠਦੀ ਆ ਲੋਕੀ ਤਾਂ ਅੱਧਾ ਕੰਮ ਕਰ ਲੈਂਦੇ ਆ।
ਉਹ ਲੋਕੀ 8 ਵਜੇ ਇਹਨਾਂ ਦੇ ਉਦਾਂ ਕੰਮ ਨਿਬੇੜ ਦਿੰਦੇ ਸਾਰਾ ਘਰ ਦਾ।
ਕੀ ਪਤਾ ਲੋਕਾਂ ਨੇ ਤਾਂ ਨਾ ਧੀਆਂ ਨੂੰ ਅਕਲ ਹੀ ਨਹੀਂ ਦਿੱਤੀ ਵੀ ਕੰਮ ਧੰਦਾ ਵੀ ਸਹੁਰੇ ਜਾ ਕੇ ਕਰਨਾ ਹੁੰਦਾ ਵਾ।
ਆਹੋ, ਇਹ ਤੇ ਹੈ ਹੀ। ਜੋ ਸੰਸਕਾਰ ਮਾਂ ਪਿਓ ਨੇ ਦੇਣੇ ਆ, ਉਹ ਗਾੜੀ ਧੀਆਂ ਪੁੱਤਾਂ ਨੇ ਵਰਤਣੇ ਆ।
ਚੱਲ ਕੋਈ ਗੱਲ ਨਹੀਂ, ਤੁਸੀਂ ਰੋਟੀ ਖਾਓ, ਉਹਨਾਂ ਚਿਰ ਨੂੰ ਆ ਜਾਣਾ ਮੰਮੀ ਨੇ ਵੀ ਸਾਡੇ ਆਉਂਦਿਆਂ ਨੂੰ।
ਚੱਲ ਮੈਂ ਲਿਆ ਰੋਟੀ, ਮੈਂ ਤਾਂ ਥੱਕਾ ਆਇਆ, ਮੈਂ ਕਿਹਾ ਚੱਲ ਰੋਟੀ ਖਾ ਲਈ ਮੁੜ ਕੇ।
ਮੈਂ ਲਿਆਂਦੀ ਰੋਟੀ, ਰੋਟੀ ਤਾਂ ਬਣੀ ਆ, ਉਦੋਂ ਹੀ ਮੈਂ ਡੈ ਪਈ ਹਾਂ ਤੋਰੀਆਂ ਤਾਰੀਆਂ ਛਿੱਲਣ ਤੇ ਤੁਸੀਂ ਤੇ ਪਰੌਂਠੀਆਂ ਖਾ ਕੇ ਚਲ ਗਏ ਦੋ।
ਮੈਂ ਤਾਂ ਕਹਿੰਦਾ ਹੱਦ ਹੋ ਗਈ ਹੈ ਲਖਵੀਰ ਵਾਲੀ, ਇਹ ਘਰ ਦੀ ਨੇ ਨਹੀਂ ਜਾਣਤਾ। ਓਏ ਅੱਜ ਤੇ ਉਹਨੇ ਭੈਣ ਨਾਲ ਨਹੀਂ ਜਾਣਤਾ, ਭਲਕੇ ਆਖੂਗਾ ਮੈਂ ਕਹੂਗੀ ਵੀ ਮੈਂ ਤੈਨੂੰ ਭਰਾ ਨਾਲ ਨਹੀਂ ਜਾਣ ਦੇਣਾ। ਚਲੋ ਵੇਖੋ ਕੀ ਬਣਦਾ ਹੁਣ ਘਰ ਦਾ।